ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, ਇੱਕ ਦਸ ਦੋ ਹਜ਼ਾਰ ਪੱਚੀ ਨੂੰ ਲੱਗੀ ਹੋਈ ਮੰਡੀ ਆ। ਤੋਰੀ ਮਾੜੀ ਜੀ ਆਪਣੀ ਮੱਝ। ਬਾਈ ਰਾਜਾ ਬਹੁਤ ਸੋਹਣੀ ਟੌਪ ਦਾ ਨਗੀਨਾ ਮੱਝ ਲੈ ਕੇ ਪਹੁੰਚਿਆ ਹੋਇਆ। ਉਹ ਵਧੀਆ ਆਰਡਰ ਵਾਲੀ ਚੰਗੀ ਮੱਝ ਆ, ਪਿੱਠ ਕੁੜੀ ਦੀ ਚੰਗੀ ਹੈ ਬਾਈ ਜੀ। ਥਾਂ ਲੈ ਵੀ ਸਾ ਬੰਨਦੇ ਯਾਰ, ਬੰਨਦੇ, ਇੱਥੇ ਕਿੱਥੋਂ ਕੱਢੀ ਆ। ਬਹੁਤ ਚੰਗੀਆਂ ਮੱਝਾਂ
ਦੁੱਲ।
ਕਰ ਦੇ। ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਬਹੁਤ ਚੰਗੇ ਆਰਡਰ ਵਾਲੀ ਮੱਝ ਆ ਇਹ। ਕਿਹੜੇ ਸੂਏ ਸੂਈ ਹੈ ਬਾਈ ਇਹ? ਦੂਜੇ ਦੂਜੇ ਸੂਏ ਸੂਈ ਆ ਹੈ।
ਹੂੰ।
ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਪਾਊਗੀ ਵੀਹ ਲੀਟਰ ਦੇ ਨੇੜੇ।
ਵੀਹ ਲੀਟਰ। ਤੇ ਕੀ ਰੇਟ ਕਰਤਾ?
ਢਾਈ।
ਢਾਈ ਲੱਖ ਮੰਗਦਾ ਬਾਈ। ਬਹੁਤ ਵਧੀਆ ਚੰਗੀ ਮੱਝ ਆ, ਅਠਾਰਾਂ ਵੀਹ ਕਿਲੋ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ। ਆਪਣੀ ਕਿਹੜੀ ਆ?
ਆਹ ਦੁੱਲ ਆ ਜੀ, ਇੱਥੇ ਹੀ ਬੋਲਣਾ ਜੀ। ਪਹਿਲੇ ਸੂਏ ਆ ਜੀ।
ਪਹਿਲੇ ਸੂਏ ਆ।
ਹਾਂਜੀ, ਦੁੱਲ ਕੱਟੀ ਆ ਤੇ ਇਹਦੇ ਮਗਰ ਕੱਟਾ ਹੈਗਾ।
ਦੋਲੀ ਮੈਸ ਆ,
ਹਾਂ, ਦੁੱਲ ਮੈਸ ਆ ਜੀ।
ਫੁੱਲ ਮੈਸ ਆ ਬਾਈ ਜੀ, ਪਹਿਲੇ ਸੂਏ ਸੂਈ ਹੋਈ ਆ। ਤੇ ਕੱਟੀ ਚਾਰ ਤਾਂ ਨਹੀਂ, ਕੱਟੀ ਵੀ ਦੋਲੀ ਆ।
ਕੱਟਾ ਜੀ, ਕੱਟਾ।
ਅੱਛਾ ਕੱਟਾ। ਤੇ ਕੀ ਰੇਟ ਕਰਤਾ ਬਾਈ ਇਹਦਾ?
ਇਹਦਾ ਡੇਢ ਆ ਜੀ।
ਡੇਢ ਲੱਖ ਰੇਟ ਆ। ਕਿੰਨਾ ਕੁ ਦੁੱਧ ਪਾ ਦੂ?
ਦਸ ਲੀਟਰ ਅੰਦਾਜ਼ਾ ਜੀ।
ਦਸ ਲੀਟਰ ਦੁੱਧ ਪਾ ਦੂ ਬਾਈ ਕਹਿੰਦਾ। ਦੋਲ ਨੂੰ ਜਿਹੜੇ ਮੇਰੇ ਭਰਾ ਭਾਲਦੇ ਫਿਰਦੇ ਹੁੰਦੇ ਆ, ਮੰਗ ਬਹੁਤ ਆ ਇਹਨਾਂ ਦੀ। ਤੇ ਬਹੁਤ ਸੋਹਣੀ ਝੋਟੀ ਆ, ਮੰਡੀ ਰਾਮਪੁਰਾ ਤੇ ਲੈ ਕੇ ਬਾਈ ਪਹੁੰਚਿਆ ਹੋਇਆ।
ਅੱਗੇ ਵੀ ਬੂਰੀਆਂ ਵਾਲਾ ਦੋਨੋਂ।
ਆ ਬੂਰੀਆਂ ਆਪਣੀਆਂ ਦੋਨੇ?
ਹਾਂਜੀ।
ਇਹਨੂੰ ਤੋਰ
ਪੂਰੀ
ਤੋਰੀ ਯਾਰ।
ਐਂ ਬਣਾ ਦਿੰਦਾ।
ਨਹੀਂ, ਇੱਕ ਤਾਂ ਤੋਰ ਦਿਓ। ਆ ਵੀ ਝੋਟੀ ਆਪਣੀ ਆ।
ਹਾਂਜੀ।
ਚਾ ਰਹਿਣ ਦੇ ਫਿਰ ਯਾਰ, ਜੇ ਬਾਹਲੀ ਖੜੀ ਛੱਡ ਪਰ ਆਈਂ ਪੁੱਛ ਲੈਣੇ।
ਹਾਂ, ਰਹਿਣ ਦੇ, ਰਹਿਣ
ਇਹ ਕਿਹੜੇ ਸੂਈ ਸੂਈ ਹੈ ਬੂਰੀ ਆਪਣੀ?
ਇਹ ਦੂਜੇ ਸੂਏ ਆ ਜੀ।
ਅੱਛਾ
ਤੇ ਦਸ ਗਿਆਰਾਂ ਲੀਟਰ ਪਹਿਲੇ ਸੂਏ ਦਿੱਤਾ, ਹੁਣ ਪੰਦਰਾਂ ਦੀ ਉਮੀਦ ਹੈ ਜੀ।
ਅੱਛਾ, ਦੂਜੇ ਸੂਏ ਸੂਈ ਪਈ ਆ। ਇਹਦਾ ਕੀ ਰੇਟ ਕਰਤਾ?
ਹਾਂਜੀ, ਦੂਜੇ ਸੂਏ। ਇਹਦੇ ਕੱਟੀ ਆ ਜੀ ਪਿੱਛੇ, ਇੱਕ ਚਾਲੀ ਰੇਟ ਆ ਇਹਦਾ।
ਇੱਕ ਚਾਲੀ ਰੇਟ ਮੰਗਦਾ ਬਾਈ। ਦੂਜੇ ਸੂਏ ਸੂਈ ਹੋਈ ਆ, ਬੂਰੀ ਮੱਝ ਆ ਬਾਈ ਜੀ। ਤੇ ਆ ਜਿਹੜੀ ਝੋਟੀ ਆਪਣੀ ਨਗੀਨਾ
ਇਹ ਜੀ ਦੋ ਸਾਲ ਦੀ ਹੋਊਗੀ।
ਹੋ ਗਈ,
ਹਾਂਜੀ।
ਦੋ ਸਾਲ ਦੀ ਝੋਟੀ ਆ ਬਾਈ ਜੀ, ਬਹੁਤ ਵਧੀਆ ਬੂਰੀ।
ਪੰਜ ਕਲਿਆਣੀ ਆ ਜੀ।
ਥਣ ਇੱਕ ਹੋਰ ਕਿਵੇਂ ਲੱਗਦਾ ਕਿ ਹੋਰ ਆ ਕੁਛ?
ਥੋੜਾ ਜਿਹਾ ਹੈਗਾ ਜੀ, ਬੱਚੀ ਆ ਜੀ।
ਅੱਛਾ, ਤੇ ਇਹਦਾ ਕੀ ਰੇਟ ਕਰਤਾ?
ਇਹਦਾ ਪੰਜਾਹ ਜੀ।
ਇਹਦਾ ਪੰਜਾਹ ਹਜ਼ਾਰ ਹੈ।
ਹਾਂਜੀ।
ਬਹੁਤ ਸੋਹਣੀਆਂ ਝੋਟੀਆਂ ਲੈ ਕੇ ਆਇਆ ਬਾਈ ਮੰਡੀ ਰਾਮਪੁਰਾ ਤੇ। ਉਹਦਾ ਇੱਕ ਚਾਲੀ ਆਖਿਆ ਸੀ, ਬੂਰੀ ਦਾ ਇੱਕ ਚਾਲੀ, ਇਹਦਾ ਪੰਜਾਹ ਹਜ਼ਾਰ ਆ ਝੋਟੀ ਦਾ।
ਉਹਦਾ ਇੱਕ ਚਾਲੀ ਹੈ ਜੀ। ਹਾਂਜੀ। ਕਿਹੜਾ ਚੈਨਲ ਆਪਣਾ?
ਆਪਣਾ Bega Sidhu Farm, ਪੰਜਾਬੀ ਚ ਲਿਖਿਆ ਫੇਸਬੁੱਕ ਤੇ, ਅੰਗਰੇਜ਼ੀ ਚ YouTube ਤੇ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਮੰਡੀ ਰਾਮਪੁਰਾ ਤੇ। ਬੂਰੀ ਇੱਕ ਤੁਹਾਨੂੰ ਹੋਰ ਦਿਖਾ ਦਿੰਨੇ ਆ। ਆਪਣੀ ਬੂਰੀ ਆ ਕੰਨ ਕੱਟਾ ਕੱਟੀ ਮੂਰੀ ਹੋਈ ਬਹੁਤ ਸੋਹਣੀ।
ਕਿਉਂ ਜੀ?
ਕੀ ਹਾਲ ਆ? ਕਿਹੜੀ ਮੱਝ ਆਪਣੀ?
ਉਹ ਆ ਗੱਭਣ।
ਆ ਯਾਰ ਵੀਡੀਓ ਬਣਾ ਦੀ ਉਹਦੀ ਕਿਹੜੀ। ਆਹਾ ਸੂਈ ਪਈ ਆ।
ਨਾ ਗੱਭਣ ਆ ਬਾਈ, ਤੀਜੇ ਸੂਏ ਸੂ।
ਕਿਹੜੇ ਸੂਏ ਦੀ? ਤੀਜੇ ਸੂਏ ਸੂਣ ਵਾਲੀ ਮੱਝ ਆ ਬਾਈ ਜੀ। ਕੱਦ ਕੁੱਦ ਦੀ ਬਹੁਤ ਚੰਗੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਵੀਰੇ ਇਹ?
ਦੁੱਧ ਆਪਣਾ ਆਪਦਾ ਚੋਇਆ ਵਾ ਬਾਈ ਸਤਾਰਾਂ ਅਠਾਰਾਂ ਕਿਲੋ, ਕੱਚੀ ਆ ਜੇ, ਬਣਦੀ ਬਹੁਤ ਆ ਥੱਲੋਂ, ਐਵੇਂ ਲਾ ਹਫਤਾ ਦਾ ਹਫਤਾ ਦਸ ਦਿਨ ਲੈ।
ਤੇ ਕੀ ਰੇਟ ਕਰਤਾ?
ਮੁੱਲ ਤਾਂ ਡੇਢ ਕਰਦੇ ਆ ਜੀ,
ਕਿੱਥੋਂ ਕੁ ਤੱਕ ਛੱਡਣੀ ਆ?
ਚਾਲੀ ਦੀ ਦੇਵਾਂਗੇ ਜੀ।
ਇੱਕ ਚਾਲੀ ਦੇਵਾਂਗੇ ਬਾਈ ਕਹਿੰਦਾ। ਮੈਂ ਚੰਗੀ ਆ, ਦੁੱਧ ਵਾਲੀ ਆ ਬਾਈ ਜੀ। ਆਰਡਰ ਬਣਾਉਂਦੀ ਆਉਂਦੀ ਆ। ਬਹੁਤ ਵਧੀਆ ਚੰਗੀ ਆ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ।
ਹਾਂ, ਲਵਿਓ ਫੜ ਲਾ ਇਹਨੂੰ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਬਾਈ ਜੀ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸੌਦਾ ਆਪਦਾ ਵੇਖ ਭਰ ਕੇ ਆਪਣੀ ਤਸੱਲੀ ਕਰਕੇ ਆਪ ਕਰਨਾ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ। ਆ ਗਈ ਦੀ ਆਪਣੀ ਆ ਬਹੁਤ ਡਬਲ। ਤੋਰੇਗਾ ਇਹਨੂੰ ਮਾੜੀ ਜੀ? ਤੋਰ ਯਾਰ। ਬਹੁਤ ਚੰਗੀ ਮੱਝ ਦਿਖਾਉਣੇ ਆ ਪੂਰੇ ਕੱਦ ਕੁੱਦ ਵਾਲੀ ਬਾਈ ਜੀ। ਉਹ ਡਬਲ ਮੱਝ ਲੈ ਕੇ ਪਹੁੰਚਿਆ ਬਾਈ ਮੰਡੀ ਰਾਮਪੁਰਾ ਤੇ। ਸੂਈ ਪਈ ਆ?
ਜੀ ਸੂਈ ਹੈ।
ਕਿਹੜੇ ਸੂਏ?
ਇਹ ਦੂਜਾ ਸੂਆ ਹੀ ਹੈ।
ਦੂਜਾ ਸੂਆ ਸੂਈ ਹੋਈ। ਬਹੁਤ ਡਬਲ ਮੱਝ ਆ ਬਾਈ ਜੀ। ਮੋੜ ਲਿਆ ਬਾਈ ਯਾਰ। ਟੋਪ ਦਾ ਨਗੀਨਾ ਕਹਿ ਸਕਦੇ ਆ ਇੱਕ, ਚੰਗੇ ਕੱਦ ਵਾਲੀ, ਚੰਗੇ ਆਰਡਰ ਵਾਲੀ।
ਬਹੁਤ ਵੱਡਾ ਲੇਵੇ ਦੀ ਮਾਲਕ ਆ ਬਾਈ ਜੀ। ਬਾਈ, ਕਿੰਨਾ ਕੁ ਦੁੱਧ ਪਾ ਦੂ ਐਤਕੀ ਇਹ?
ਤੇ ਪਾ ਦੂ ਮੇਰਾ ਸਾਡਾ ਉਨੱਤੀ ਕਿਲੋ ਦੁੱਧ।
ਅੱਛਾ, ਚੰਗੀ ਹੈ ਯਾਰ ਕੱਦ ਕੁੱਦ ਦੀ ਮੱਝ ਹਨਾ। ਤੇ ਕੀ ਰੇਟ ਕਰਤਾ?
ਇਹ ਤਾਂ ਛੇ ਲੱਖ।
ਛੇ ਲੱਖ ਰੇਟ ਆ ਬਾਈ ਜੀ। ਬਹੁਤ ਚੰਗੀ ਮੱਝ ਆ, ਸਾਰੀ ਮੰਡੀ ਦਾ ਸ਼ਿੰਗਾਰ ਆ ਰਾਮਪੁਰਾ ਦਾ ਕਹਿ ਸਕਦੇ ਆ ਆਪਾਂ। ਉਹ ਟੌਪ ਦੇ ਨਗੀਨੇ ਚੰਗੀਆਂ ਮੱਝਾਂ ਇੱਥੇ ਪਹੁੰਚਦੀਆਂ। ਸਾਰੇ ਵੀਰਾਂ ਦਾ ਧੰਨਵਾਦ। ਆਪਣੀ ਕਿਹੜੀ ਆ?
ਆ ਕੋਕਾ ਵੀ।
ਆਹ ਕਾਹ?
ਹਾਂ ਹਾਂ ਹਾਂ।
ਪਹਿਲੇ ਸੂਈ ਸੂਈ ਆ?
ਪਹਿਲਣ।
ਪਹਿਲੇ ਸੂਈ ਸੂਈ ਹੋਈ ਮੱਝ ਆ ਬਾਈ ਜੀ। ਕਿੰਨੇ ਕੁ ਦਿਨ ਹੋ ਗਏ?
ਰਾਤ ਸੂਈ ਆ ਜੀ।
ਕੀ ਰੇਟ ਕਰਤਾ ਇਹਦਾ?
ਇੱਕ ਦਸ।
ਇੱਕ ਦਸ ਮੰਗਦਾ ਇਹਦਾ ਬਾਈ। ਕਿੱਥੋਂ ਪਹੁੰਚਿਆ?
ਮਹਾਰਾਜ ਤੋਂ ਜੀ।
ਮਹਾਰਾਜ ਤੋਂ, ਨੇੜੇ ਵੀ ਬਾਈ ਮੰਡੀ ਆਪਣਾ। ਪਹਿਲੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਬਹੁਤ ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ ਇੱਥੇ। ਤੇ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।